ਬਿਲਕੁਲ ਕਲੀਅਰ ਹੋ ਹੀ ਗਿਆ ਕਿ ਪੰਜਾਬ ਦੀ ਜਿਹੜੀ ਵਿੱਤੀ ਹਾਲਤ ਆ ਉਹ ਬਹੁਤ ਮਾੜੀ ਆ। ਸੂਬੇ ਦੀ ਜਿਹੜੀ ਆਰਥਿਕ ਸਿਹਤ ਜੇ ਆਪਾਂ ਕਹੀਏ ਉਹ ਬੇਹੱਦ ਕਮਜ਼ੋਰ ਆ। ਪਰ ਸਵਾਲ ਇਹ ਆ ਕਿ ਇਹਦੇ ਲਈ ਮੁੱਖ ਤੌਰ ਤੇ ਕੌਣ ਜ਼ਿੰਮੇਵਾਰ ਆ? ਦੇਖੋ, ਇਹ ਜੋ ਹੁਣ ਹੋ ਰਿਹਾ ਵਾ, ਇਹਦੀ ਬੁਨਿਆਦ ਜੋ ਇਸ ਵੇਲੇ ਇਸ ਵੇਲੇ ਸਥਿਤੀ ਆ, ਇਹਦੀ ਬੁਨਿਆਦ ਤੇ ਅਕਾਲੀ ਭਾਜਪਾ ਸਰਕਾਰ ਵੇਲੇ ਹੀ ਰੱਖੀ ਗਈ, ਇਹਦੇ 'ਚ ਕੋਈ ਸ਼ੱਕ ਨਹੀਂ। ਜਦੋਂ ਪਹਿਲੀ ਵਾਰੀ ਬੇਅੰਤ ਸਿੰਘ ਦੀ ਪੰਜਾਬ ਦੇ ਵਿੱਚ ਜਦੋਂ ਬੇਅੰਤ ਸਿੰਘ ਦੀ ਸਰਕਾਰ ਬਾਨਵੇਂ ਦੇ ਵਿੱਚ ਬਣੀ, ਬੜਾ ਲੰਬਾ ਪ੍ਰੈਜ਼ੀਡੈਂਟਸ ਰੂਲ ਚੱਲਿਆ, ਔਰ ਜਦੋਂ ਬੇਅੰਤ ਸਿੰਘ ਦੀ ਸਰਕਾਰ ਬਣੀ ਉਦੋਂ ਕਰੀਬ ਸਾਢੇ ਸੱਤ ਹਜ਼ਾਰ ਕਰੋੜ ਦਾ ਕਰਜ਼ਾ ਸੀ। ਔਰ ਦੋ ਹਜ਼ਾਰ ਸੱਤ ਦੇ ਵਿੱਚ ਜਿਸ ਵੇਲੇ ਅਕਾਲੀ ਭਾਜਪਾ ਸਰਕਾਰ ਦੁਬਾਰਾ ਸੱਤਾ ਦੇ ਵਿੱਚ ਆਈ ਤੇ ਉਸ ਵੇਲੇ ਕਰਜ਼ਾ ਸੀ ਪੰਜਾਹ ਹਜ਼ਾਰ ਕਰੋੜ ਦੇ ਕਰੀਬ। ਔਰ ਜਦੋਂ ਇਹਨਾਂ ਨੇ ਸੱਤਾ ਛੱਡੀ ਆ ਦੋ ਹਜ਼ਾਰ ਸਤਾਰਾਂ ਦੇ ਵਿੱਚ, ਉਦੋਂ ਪੌਣੇ ਦੋ ਲੱਖ ਕਰੋੜ ਦਾ ਕਰਜ਼ਾ ਸੀ। ਸੋ ਮੈਂ ਇਸੇ ਕਰਕੇ ਕਹਿ ਰਿਹਾ ਕਿ ਬੁਨਿਆਦ ਤੇ ਉਸ ਵੇਲੇ ਰੱਖੀ ਗਈ ਔਰ ਉਸੇ ਟਾਈਮ ਦੇ ਵਿੱਚ ਜਿਹੜੀਆਂ ਮੁਫਤਖੋਰੀਆਂ ਸਕੀਮਾਂ ਤੇ ਵੈਸੇ ਉੱਨੀ ਸੌ ਸਤਾਨਵੇਂ ਚ ਰਜਿੰਦਰ ਕੌਰ ਭੱਠਲ ਸ਼ੁਰੂ ਕਰ ਗਈ ਸੀਗੀ, ਜਿਹੜੇ ਆ ਫ੍ਰੀ ਬਿਜਲੀ ਵਾਲਾ ਕੰਮ ਜਿਹੜਾ ਵਾ, ਲੇਕਿਨ ਉਹਨੂੰ ਸਾਰਿਆਂ ਲਈ ਉਹਨੂੰ ਉਹ ਸਕੀਮ ਵਧਾਈ ਗਈ ਔਰ ਉਹਦਾ ਜਿਹੜਾ ਅਸਰ ਆ ਉਹ ਫਿਰ ਉਸ ਵੇਲੇ ਤੱਕ ਦਿਸਣ ਲੱਗ ਪਿਆ। ਔਰ ਉਸ ਤੋਂ ਬਾਅਦ ਉਹ ਲਗਾਤਾਰ ਉਹ ਪੰਜਾਬ ਦਾ ਜਿਹੜਾ ਖਜ਼ਾਨਾ ਵਾ ਉਹਨੂੰ ਇਹ ਜਿਹੜੀਆਂ ਸਬਸਿਡੀਜ਼ ਆ ਉਹਦਾ ਚੂਨਾ ਜਿਹੜਾ ਵਾ ਲੱਗ ਰਿਹਾ ਵਾ। ਵੱਡੀ ਗੱਲ ਜਿਹੜੇ ਕੁਝ ਸਾਡੇ ਕਾਲਰਸ ਨੇ ਵੀ ਕਹੀ ਆ ਕਿ ਕਨਫਲਿਕਟ ਆਫ ਇੰਟਰਸਟ ਬਿੱਲ ਨਾ ਹੋਣ ਕਰਕੇ ਅਕਾਲੀ ਭਾਜਪਾ ਸਰਕਾਰ ਵੇਲੇ ਬਹੁਤ ਸਾਰੇ ਜਿਹੜੇ ਲੀਡਰ ਸੀਗੇ ਉਹ ਆਪਣੇ ਕਾਰੋਬਾਰ ਵੀ ਚਲਾਉਂਦੇ ਸੀਗੇ ਔਰ ਉਹਦੇ 'ਚ ਬੜਾ ਕਲੀਅਰ ਕਨਫਲਿਕਟ ਆਫ ਇੰਟਰਸਟ ਸੀ। ਉਹ ਕਾਰੋਬਾਰ ਜਿਹੜਾ ਵਾ ਉਹ ਸਰਕਾਰ ਦਾ ਵੀ ਸੀ ਤੇ ਇਹਨਾਂ ਲੀਡਰਾਂ ਦਾ ਵੀ ਸੀ ਜਿਹੜੇ ਆਪ ਖੁਦ ਮੰਤਰੀ ਜਾਂ ਮੁੱਖ ਮੰਤਰੀ ਸਨ। ਸੋ ਉਹਦੇ ਕਰਕੇ ਵੀ ਸਰਕਾਰ ਨੂੰ ਲਗਾਤਾਰ ਘਾਟਾ ਜਿਹੜਾ ਵਾ ਉਹ ਪੈਂਦਾ ਰਿਹਾ। ਰੈਵਨਿਊ ਜਨਰੇਸ਼ਨ ਜਿਹੜੀ ਆ ਉਹ ਬਹੁਤ ਵੱਡੇ ਹੱਦ ਤੱਕ ਉਹਨੂੰ ਖੋਰਾ ਲੱਗਾ। ਉਸ ਤੋਂ ਬਾਅਦ ਫਿਰ ਕਾਂਗਰਸ ਸਰਕਾਰ ਆ ਗਈ ਔਰ ਜਿਸ ਵੇਲੇ ਕਾਂਗਰਸ ਸਰਕਾਰ ਸਰਕਾਰ ਆਈ ਤਾਂ ਉਹਨਾਂ ਵੀ ਮੁਫਤਖੋਰੀ ਦੇ ਜਿਹੜੇ ਜਿਹੜੇ ਐਲਾਨ ਪਹਿਲੋਂ ਹੋਏ ਸੀ ਉਹ ਜਾਰੀ ਰੱਖੇ। ਨਾਲ ਫਿਰ ਕੁਝ ਕਿਸਾਨਾਂ ਨੂੰ ਕਰਜ਼ਾ ਮਾਫੀ ਵੀ ਕੀਤੀ ਉਹਨਾਂ ਨੇ, ਪੰਜ ਛੇ ਹਜ਼ਾਰ ਕਰੋੜ ਉਹਦੇ 'ਚ ਵੀ ਲੱਗ ਗਿਆ ਔਰ ਰੈਵਨਿਊ ਦੇ ਵਿੱਚ ਇਨਕਰੀਜ਼ ਨਹੀਂ ਹੋਈ। ਔਰ ਬਹੁਤ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਮਾਈਨਿੰਗ ਮਾਫੀਆ ਵਾ ਉਹ ਕਾਂਗਰਸ ਸਰਕਾਰ ਵੇਲੇ ਚੱਲ ਰਿਹਾ ਸੀ, ਸ਼ਰਾਬ ਮਾਫੀਆ ਤੇ ਮਾਈਨਿੰਗ ਮਾਫੀਆ, ਉਹਨੂੰ ਉਹਦੇ ਤੇ ਉਹ ਰੋਕ ਨਹੀਂ ਲੱਗ ਸਕੇ। ਜਿਹੜਾ ਪੈਸਾ ਸਰਕਾਰੀ ਖਜ਼ਾਨੇ ਚ ਆਉਣਾ ਸੀ ਉਹ ਕੁਝ ਨਿੱਜੀ ਜੇਬਾਂ ਦੇ ਵਿੱਚ, ਰਸੂਖ ਵਾਲੇ ਲੋਕਾਂ ਦੀਆਂ ਜੇਬਾਂ ਦੇ ਵਿੱਚ ਪੈਂਦਾ ਰਿਹਾ। ਸੋ ਇਹ ਤੇ ਹਾਲਤ ਸੀ ਦੋ ਹਜ਼ਾਰ ਬਾਈ ਤੱਕ। ਔਰ ਜਿਸ ਵੇਲੇ ਆਮ ਆਦਮੀ ਪਾਰਟੀ ਸਰਕਾਰ ਆਈ, ਵਾਅਦੇ ਉਹਨਾਂ ਨੇ ਬੜੇ ਕੀਤੇ, ਲੇਕਿਨ ਉਹਨਾਂ ਨੇ ਉਸ ਤੋਂ ਬਾਕੀਆਂ ਨਾਲੋਂ ਵੀ ਹੱਦ ਕਰਤੀ। ਇਸ਼ਤਿਹਾਰ ਕਿਤੇ ਇਸ਼ਤਿਹਾਰਬਾਜ਼ੀ ਜਿਹੜੀ ਆ ਦੂਜੀਆਂ ਸਟੇਟਾਂ ਦੇ ਵਿੱਚ ਵੀ ਕਰਤੀ ਔਰ ਉਹੀ ਜਿਹੜੇ ਕਹਿੰਦੇ ਹੁੰਦੇ ਸੀ ਵੀ ਹੈਲੀਕਾਪਟਰ ਜਿਹੜੇ ਆ ਇਹਨਾਂ ਨੂੰ ਅਸੀਂ ਐਮਰਜੈਂਸੀ ਲੋਕਾਂ ਵਾਸਤੇ ਵਰਤਾਂਗੇ, ਉਹ ਹੈਲੀਕਾਪਟਰ ਜਿਹੜੇ ਆ ਉਹ ਆਪਣੇ ਲੀਡਰਾਂ ਨੂੰ ਦੂਜੀਆਂ ਸਟੇਟਾਂ ਦੇ ਵਿੱਚ ਵੀ ਜਾਣ ਵਾਸਤੇ ਇਸਤੇਮਾਲ ਉਹਨਾਂ ਨੇ ਕਰਨ ਦਿੱਤਾ। ਔਰ ਜਿਹੜੇ ਆ ਫ੍ਰੀ ਬਿਜਲੀ ਸੀ ਕਿਸਾਨਾਂ ਤੱਕ ਜਿਹੜੀ ਸੀ ਸੀਗੀ, ਉਹਨੂੰ ਤਿੰਨ ਸੌ ਯੂਨਿਟ ਤੱਕ ਬਾਕੀਆਂ ਨੂੰ ਵੀ ਫ੍ਰੀ ਕਰਤੀ ਔਰ ਤੁਸੀਂ ਵੇਖ ਹੀ ਲਿਆ ਉਹਦਾ ਹਾਲ ਕੀ ਆ। ਜਿਹੜੀ ਸਬਸਿਡੀ, ਬਿਜਲੀ ਦੀ ਸਬਸਿਡੀ ਜਿਹੜੀ ਜਿਹੜੀਆਂ ਸਬਸਿਡੀ ਸੀ ਜਿਹੜੀਆਂ ਪੰਜ ਤੋਂ ਅੱਠ ਹਜ਼ਾਰ ਕਰੋੜ ਸੀਗੀਆਂ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ, ਉਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਾਰਾਂ ਹਜ਼ਾਰ ਕਰੋੜ ਪਹੁੰਚੀਆਂ, ਹੁਣ ਵੀਹ ਇੱਕੀ ਹਜ਼ਾਰ ਕਰੋੜ ਜਿਹੜੀਆਂ ਵਾ ਟੋਟਲ ਸਬਸਿਡੀਆਂ ਦਾ ਖਰਚ ਆ, ਜਿਹਦੇ ਵਿੱਚ ਫ੍ਰੀ ਬਿਜਲੀ ਔਰ ਕਈ ਜਿਹੜੇ ਡਿਫਰੈਂਟ ਵਰਗ ਆ ਉਹਨਾਂ ਨੂੰ ਫ੍ਰੀ ਬਿਜਲੀ ਜਿਹੜੀ ਜਾਂ ਸਸਤੀ ਬਿਜਲੀ ਜਿਹੜੀ ਆ ਦਿੱਤੀ ਜਾ ਰਹੀ ਆ। ਸੋ ਹੁਣ ਤੇ ਇਸ ਵੇਲੇ ਹੱਦ ਹੀ ਹੋਈ ਪਈ ਆ ਔਰ ਇੰਜ ਲੱਗ ਰਿਹਾ ਵਾ ਕਿ ਜੇ ਹਜ਼ਾਰ ਰੁਪਈਆ ਮਹੀਨਾ ਜਿਹੜਾ ਔਰਤਾਂ ਨੂੰ ਵੀ ਪ੍ਰੋਮਿਸ ਕੀਤਾ ਤੇ ਫਿਰ ਦਸ ਹਜ਼ਾਰ ਕਰੋੜ ਦਾ ਹੋਰ ਚੂਨਾ ਲੱਗ ਜੂਗਾ। ਜਿਵੇਂ ਸਾਡੇ ਬਹੁਤ ਸਾਰੇ ਕਾਲਰਸ ਨੇ ਕਿਹਾ ਕਿ ਸਬਸਿਡੀਜ਼ ਨੂੰ ਰੈਸ਼ਨਲਾਈਜ਼ ਕਰਨ ਦੀ ਲੋੜ ਆ, ਵੱਡੇ ਸਖਤ ਫੈਸਲੇ ਲੈਣ ਦੀ ਲੋੜ ਆ। ਬੜਾ ਕਲੀਅਰਲੀ ਇੱਕ ਵਾਰੀ ਸਰਕਾਰ ਜਿਹੜੀ ਇਹ ਫੈਸਲੇ ਲਊਗੀ, ਲੋਕੀ ਉਹਨਾਂ ਤੋਂ ਖਫਾ ਹੋਣਗੇ, ਲੇਕਿਨ ਇਹ ਸਭ ਕੁਝ ਰੈਸ਼ਨਲਾਈਜ਼ ਜੇ ਨਹੀਂ ਹੋਇਆ ਤੇ ਸਰਕਾਰ ਇਸੇ ਤਰ੍ਹਾਂ ਹੀ ਇਹਦੀ ਡਾਊਨਫਾਲ ਜਿਹੜੀ ਆ ਉਹ ਚੱਲਦੀ ਰਹੂ। ਔਰ ਨਾਲ ਕਨਫਲਿਕਟ ਆਫ ਇੰਟਰਸਟ ਬਿੱਲ ਆਵੇ, ਵਾਕਈ ਭ੍ਰਿਸ਼ਟਾਚਾਰ ਰੋਕਿਆ ਜਾਵੇ ਔਰ ਜਿਹੜੇ ਸਰਕਾਰ ਆ ਉਹ ਆਪਣੇ ਬੰਦਿਆਂ ਤੇ ਪਹਿਲੋਂ ਨਕੇਲ ਕੱਸੇ, ਵਿਰੋਧੀਆਂ ਦੇ ਉੱਤੇ ਤੇ ਚਲੋ ਨਕੇਲ ਹਰ ਸਰਕਾਰ ਜਿਹੜੀ ਆ ਉਹ ਕੱਸ ਹੀ ਦਿੰਦੀ ਆ। ਮੈਂ ਬੜਾ ਕਲੀਅਰ ਕਹਿਣਾ ਚਾਹੁੰਦਾ ਵਾਂ ਵੀ ਹਰ ਪੰਜ ਸਾਲ ਦੇ ਵਿੱਚ ਕਰੀਬ ਇੱਕ ਲੱਖ ਕਰੋੜ ਦਾ ਕਰਜ਼ਾ ਵੱਧਦਾ ਰਿਹਾ ਵਾ। ਮੈਂ ਜਿਵੇਂ ਦੱਸਿਆ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੌਣੇ ਦੋ ਲੱਖ ਕਰੋੜ, ਦੋ ਹਜ਼ਾਰ ਬਾਈ ਦੇ ਵਿੱਚ ਪੌਣੇ ਤਿੰਨ ਲੱਖ ਕਰੋੜ ਔਰ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਆਲਮੋਸਟ ਪੌਣੇ ਚਾਰ ਲੱਖ ਕਰੋੜ ਦੇ ਨੇੜੇ ਆਪਾਂ ਪਹੁੰਚੇ ਆ। ਇਸ ਹਿਸਾਬ ਦੇ ਨਾਲ ਮੇਰੇ ਖਿਆਲ ਦੋ ਹਜ਼ਾਰ ਸਤਾਈ ਜਦੋਂ ਚੋਣਾਂ ਹੋਣੀਆਂ ਤੇ ਸਾਢੇ ਚਾਰ ਲੱਖ ਤੋਂ ਪੰਜ ਲੱਖ ਕਰੋੜ ਦਾ ਕਰਜ਼ਾ ਹੋ ਜਾਊਗਾ। ਸੋ ਹੁਣ ਤੱਕ ਪੰਜਾਂ ਸਾਲਾਂ 'ਚ ਚੜ੍ਹਦਾ ਸੀ ਇੱਕ ਲੱਖ ਕਰੋੜ, ਲੇਕਿਨ ਇਸ ਸਰਕਾਰ ਦੇ ਵਿੱਚ ਮੈਨੂੰ ਲੱਗਦਾ ਵਾ ਆਲਮੋਸਟ ਡੇਢ ਤੋਂ ਦੋ ਲੱਖ ਕਰੋੜ ਕਰਜ਼ਾ ਚੜ੍ਹੂਗਾ, ਆਲਮੋਸਟ ਡਬਲ ਕਰਜ਼ਾ ਜਿਹੜਾ ਵਾ ਉਹ ਚੜ੍ਹਨ ਜਾ ਰਿਹਾ ਵਾ। ਸੋ ਹਾਲਤ ਕਾਫੀ ਪਤਲੀ ਆ। ਕਹਿਣ ਦਾ ਭਾਵ ਇਹ ਆ ਕਿ ਸਾਰੀਆਂ ਸਰਕਾਰਾਂ ਜ਼ਿੰਮੇਵਾਰ ਨੇ। ਪਹਿਲੀਆਂ ਸਰਕਾਰਾਂ ਨੇ ਇੱਕ ਨੇ ਬੁਨਿਆਦ ਰੱਖੀ, ਦੂਜੇ ਨੇ ਉਹ ਕੰਮ ਚਾਲੂ ਰੱਖਿਆ ਤੇ ਇਸ ਸਰਕਾਰ ਨੇ ਤੇ ਹੱਦ ਹੀ ਕਰਤੀ। ਸੋ ਇਹ ਆ ਇਸ ਵੇਲੇ ਹਾਲਤ ਪੰਜਾਬ ਦਾ। ਕੌਣ ਰਾਖਾ, ਇਹ ਬੜਾ ਵੱਡਾ ਸਵਾਲ ਹੈ।